ਅੱਜ ਸਵੇਰੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਡੇਰਾ ਪਠਾਣਾ ਦੇ ਝਗੜੇ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਅਤੇ ਗੁਰਦੀਪ ਸਿੰਘ ਰੰਧਾਵਾ ਪਿੰਡ ਧਾਰੋਵਾਲੀ ਵਿਖੇ ਫਿਰ ਇੱਕ ਦੂਜੇ ਦੇ ਸਾਹਮਣੇ ਹੋ ਗਏ, ਪਰ ਇੱਥੇ ਸਥਿਤੀ ਕੰਟਰੋਲ 'ਚ ਰਹੀ। ਸੁਖਜਿੰਦਰ ਸਿੰਘ ਰੰਧਾਵਾ ਡੇਰਾ ਪਠਾਣਾ ਤੋਂ ਬਾਅਦ ਸਿੱਧੇ ਧਾਰੋਵਾਲੀ ਵੋਟ ਪਾਉਣ ਪਹੁੰਚਦੇ ਨੇ। ਉੱਥੇ ਮਗਰੇ ਹੀ ਗੁਰਦੀਪ ਸਿੰਘ ਰੰਧਾਵਾ ਵੀ ਪਹੁੰਚ ਜਾਂਦਾ ਹੈ ਅਤੇ ਸੁਖਜਿੰਦਰ ਸਿੰਘ ਰੰਧਾਵਾ ਉਸ ਸਮੇਂ ਮੀਡੀਆ ਨਾਲ ਗੱਲਬਾਤ ਕਰ ਰਹੇ ਹੁੰਦੇ ਹਨ ਤੇ ਮਗਰ ਗੁਰਦੀਪ ਸਿੰਘ ਰੰਧਾਵਾ ਵੀ ਉੱਥੇ ਧਾਰੋਵਾਲੀ ਪੋਲਿੰਗ ਸਟੇਸ਼ਨ ਤੇ ਪਹੁੰਚਦਾ ਹੈ। ਗੱਡੀ ਤੋਂ ਉਤਰਨ ਤੋਂ ਬਾਅਦ ਉਹ ਸਿੱਧਾ ਹੀ ਸੁਖਜਿੰਦਰ ਸਿੰਘ ਰੰਧਾਵਾ ਦੇ ਭਤੀਜੇ ਦੀਪਿੰਦਰ ਸਿੰਘ ਰੰਧਾਵਾ ਕੋਲ ਜਾਂਦਾ, ਉਸ ਨਾਲ ਹੱਥ ਮਿਲਾਉਂਦਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਕੋਲੋਂ ਅੱਗੇ ਪੋਲਿੰਗ ਸਟੇਸ਼ਨ ਦੇ ਅੰਦਰ ਲੰਘ ਜਾਂਦਾ। ਜਦ ਉੱਥੋਂ ਲੰਘਦਾ ਤਾਂ ਸੁਖਜਿੰਦਰ ਸਿੰਘ ਰੰਧਾਵਾ ਮੀਡੀਆ ਨਾਲ ਗੱਲਬਾਤ ਕਰ ਰਹੇ ਹੁੰਦੇ, ਦੋਵਾਂ ਦੀ ਕੋਈ ਵੀ ਆਪਸ ਵਿੱਚ ਗੱਲਬਾਤ ਨਹੀਂ ਹੁੰਦੀ। ਗੁਰਦੀਪ ਸਿੰਘ ਰੰਧਾਵਾ ਪੋਲਿੰਗ ਸਟੇਸ਼ਨ ਤੋਂ ਹੋ ਕੇ ਵਾਪਸ ਗੱਡੀ ਤੇ ਬੈਠ ਕੇ ਹਲਕੇ ਨੂੰ ਨਿਕਲ ਜਾਂਦਾ। ਤੁਹਾਨੂੰ ਦੱਸ ਦਈਏ ਕਿ ਜਦ ਗੁਰਦੀਪ ਸਿੰਘ ਰੰਧਾਵਾ ਧਾਰੋਵਾਲੀ ਪਹੁੰਚੇ ਤਾਂ ਉਹਨਾਂ ਦਾ ਬੇਟਾ ਮਨਰੂਪ ਸਿੰਘ ਵੀ ਉਹਨਾਂ ਦੇ ਨਾਲ ਸੀ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਪਿੰਡ ਧਾਰੋਵਾਲੀ ਵਿਖੇ ਸੁਖਜਿੰਦਰ ਸਿੰਘ ਰੰਧਾਵਾ ਵੋਟ ਪਾਉਣ ਲਈ ਪਹੁੰਚਿਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਹੀ ਡੇਰਾ ਪਠਾਣਾ ਵਿਖੇ ਇੱਕ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿੱਚ ਝੜਪ ਹੋ ਗਈ ਸੀ ਤੇ ਉਸ ਤੋਂ ਬਾਅਦ ਇਹ ਕਾਫੀ ਦੇਰ ਬਾਅਦ ਇੱਥੇ ਧਾਰੋਵਾਲੀ ਸਕੂਲ 'ਚ ਵੋਟ ਪਾਉਣ ਪਹੁੰਚਿਆ। ਗੱਲਬਾਤ ਕਰਦੇ ਹਾਂ ਸੁਖਜਿੰਦਰ ਸਿੰਘ ਰੰਧਾਵਾ ਨਾਲ। ਹਾਂਜੀ, ਰੰਧਾਵਾ ਸਾਹਿਬ, ਹਾਲੀ ਦਿਨ ਹੀ ਚੜ੍ਹਿਆ ਤੇ ਜਿਹੜਾ ਝਗੜਾ ਹੋ ਗਿਆ ਜੀ ਡੇਰਾ ਪਠਾਣਾ।
ਇਹਦੀ ਕੋਈ ਗੱਲ ਨਹੀਂ, ਵਧੀਆ ਕੰਮ ਹੈ।
ਤੇ ਕਿਸ ਤਰ੍ਹਾਂ ਦਾ ਜੋਸ਼ ਹੈ ਜੀ?
ਬਾਠ ਸਾਹਿਬ ਤੁਸੀਂ ਪੁਰਾਣਾ ਜਾਣਦੇ ਹੋ, ਉਹਨਾਂ ਗੁੰਡਿਆਂ ਨੂੰ ਨੱਥ ਪਾ ਕੇ ਰੱਖੀ, ਅੱਗੇ ਵੀ ਪਾਵਾਂਗੇ।
ਹੁਣ ਵੋਟ ਪਾਉਣ ਪਹੁੰਚੇ ਹੋ, ਹਲਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਕਾਂਗਰਸੀਆਂ ਨੂੰ ਲੈ ਕੇ?
ਇਹ ਉਹ ਬੁਖਲਾਹਟ 'ਚ ਤੁਰੇ ਫਿਰਦੇ ਨੇ, ਉਹਨਾਂ ਦੇ ਮੂੰਹ ਤੇ ਸਿੱਕਰੀ ਜੰਮੀ ਹੈ। ਵਰਕਰ ਸਾਡੇ ਤਗੜੇ ਨੇ, ਵੋਟਾਂ ਪਾਉਣਗੇ, ਜਿੱਤਾਂਗੇ।
ਤੇ ਰੰਧਾਵਾ ਸਾਹਿਬ ਦੇ ਕਾਂਗਰਸੀਆਂ 'ਚ ਕਿਸ ਤਰ੍ਹਾਂ ਦਾ ਜੋਸ਼ ਹੈ?
ਉਹ ਤੇ ਹੈ ਕਿਉਂ, ਇਹ ਆਹ ਸਾਰੇ ਕਾਂਗਰਸੀ ਆ, ਵੇਖੋ ਆਹ ਕਿੰਨੇ ਕੁ ਨੇ। ਆ ਜਾ, ਆ ਜਾ ਚਾਚੀ, ਆ ਜਾ, ਆ ਜਾਓ, ਆ ਜਾਓ ਬੇਟਾ, ਆ ਜਾਓ। ਤੇ ਇਹ ਸਾਰੇ ਹੀ ਕਾਂਗਰਸੀ, ਇਹਨਾਂ 'ਚ ਮੈਨੂੰ ਦੂਜੀ ਵੋਟ ਕੱਢ ਕੇ ਦੱਸ ਦਿਓ।
ਠੀਕ ਹੈ ਜੀ।
ਇਹ ਦਿਸਦਾ ਤੇ ਉਹ ਆ।
ਧਾਰੋਵਾਲੀ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਪਹੁੰਚੇ ਨੇ ਇੱਥੇ, ਸੁਖਜਿੰਦਰ ਸਿੰਘ ਰੰਧਾਵਾ ਵੀ ਮੌਜੂਦ ਨੇ, ਗੱਲਬਾਤ ਕਰਦੇ।
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ ਮਾਹੌਲ ਹੈ।
ਸਾਹਮਣੇ ਰੰਧਾਵਾ ਸਾਹਿਬ ਵੀ ਖੜੇ ਆ ਤੁਸੀਂ।
ਨਾ, ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਮਾਹੌਲ ਹੈ। ਲੋਕੀ ਬੜੇ ਬੜੇ ਉਤਸ਼ਾਹ ਨਾਲ ਵੋਟਾਂ, ਬਹੁਤ ਵੱਡੀ ਪੱਧਰ ਤੇ ਜਿਹੜੀ ਆ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਵੋਟ ਸ਼ੇਅਰ ਕਰਨਾ ਹੈ।
ਤੇ ਡੇਰਾ ਪਠਾਣਾ ਕੀ ਮਾਮਲਾ ਹੋ ਗਿਆ ਜੀ? ਕਹਿੰਦੇ ਸੀ ਆਮ ਆਦਮੀ ਧੱਕਾ ਕਰ ਰਹੀ ਸੀ।
ਕੋਈ ਮਾਮਲਾ ਉਹ ਆਮ ਆਦਮੀ ਨਹੀਂ ਕਰਦੀ, ਆਮ ਆਦਮੀ ਗਰੀਬਾਂ ਦੀ ਪਾਰਟੀ ਆ। ਇਹ ਤਾਂ ਵੱਡੇ ਲੋਕਾਂ ਦੀਆਂ ਪਾਰਟੀਆਂ, ਧੱਕੇ ਤਾਂ ਇਹ ਕਰਦੇ ਨੇ, ਅਸੀਂ ਕੀ ਧੱਕਾ ਕਰਨਾ? ਅਸੀਂ ਤਾਂ ਧੱਕਾ ਜਰਨਾ ਹੈ।
ਕਹਿੰਦੇ ਆਹਮੋ ਸਾਹਮਣੇ, ਆਂਦੇ ਦੋਵਾਂ ਰੰਧਾਵਿਆਂ ਦਾ ਆਹਮੋ ਸਾਹਮਣੇ ਤਕਰਾਰ ਹੋ ਗਿਆ।
ਯਾਰ, ਫਿਰ ਕੀ, ਦੋਵੇਂ ਕੈਂਡੀਡੇਟ ਆ, ਫਿਰ ਕੀ ਹੋ ਗਿਆ, ਤਕਰਾਰ ਹੋ ਗਿਆ ਤੇ ਇਹਦੇ ਚ ਕਿਹੜੀ ਗੱਲ ਆ?
ਨਹੀਂ, ਤਕਰਾਰ ਕੀ, ਮਸਲਾ ਕੀ ਹੋਇਆ ਜੀ?
ਗੁੰਡਾ ਤੱਤਵ ਯੂਜ਼ ਕਰ ਰਹੇ ਹੋ ਜੀ ਤੁਸੀਂ, ਗੁੰਡਾ ਤੱਤਵ ਯੂਜ਼ ਕਰ ਰਹੇ ਹੋ।
ਉਹ ਗੁੰਡੇ ਤਾਂ ਜਿੰਨਾ ਪੈਦਾ ਕੀਤੇ ਓਨਾ ਕੀਤੇ, ਅਸੀਂ ਗੁੰਡੇ ਵੀ ਤੇ ਇਹ 2.5 ਸਾਲਾਂ 'ਚ ਗੁੰਡੇ ਪੈਦਾ ਹੋ ਗਏ ਨੇ।
ਅੱਛਾ, ਇਮਾਨਦਾਰ ਵਰਸਸ ਬੇਈਮਾਨ ਚ ਕੀ ਸਮਝਦੇ ਹੋ? ਕਹਿੰਦੇ ਮੈਂ ਇਮਾਨਦਾਰ ਹਾਂ, ਬੇਈਮਾਨ ਤੁਸੀਂ ਹੋ।
ਉਹ ਤਾਂ ਡੇਰਾ ਬਾਬਾ ਨਾਨਕ ਦੇ ਵੋਟਾਂ ਪੈਣੀਆਂ ਨੇ, ਉਹ ਇਮਾਨਦਾਰੀ ਸਾਰਿਆਂ ਦੀ ਬਾਹਰ ਆ ਜਾਣੀ ਹੈ। ਇਮਾਨਦਾਰੀ ਤਾਂ ਇਸੇ ਗੱਲ ਤੇ ਤਾਂ ਲੜਾਈ ਆ, ਹੋਰ ਲੜਾਈ ਕਾਹਦੀ ਆ? ਪਰਿਵਾਰਵਾਦ ਦੀ ਲੜਾਈ ਆ।
ਕੋਈ ਤਕਰਾਰਬਾਜ਼ੀ ਨਹੀਂ ਜੀ ਉੱਥੇ ਵੋਟਰਾਂ 'ਚ ਆਪੋ 'ਚ ਆਮ ਆਦਮੀ ਪਾਰਟੀ ਦੇ ਸੀਗੇ ਵੋਟਰ ਤਾਂ ਇੱਕ ਬੰਨੇ।
ਵੋਟ ਪਾਣ ਆਏ ਹੋ, ਸਕੂਲ ਵੀ ਮੈਂ ਖੜਾ ਕੀਤਾ।
ਤਾਂ ਜਿੰਨਾ 50 ਸਾਲ ਰਾਜ ਕੀਤਾ ਉਹਨਾਂ ਹੀ ਕਰਨਾ ਸੀ। ਸਾਨੂੰ ਤਾਂ 2.5 ਸਾਲ ਹੋਏ ਜੀ ਆਇਆਂ ਨੂੰ, ਠੀਕ ਨਹੀਂ? 50 ਸਾਲਾਂ 'ਚ ਬਣਿਆ ਤੇ ਸਿਰਫ ਧਾਰੋਵਾਲੀ ਦਾ ਸਕੂਲ ਆ, ਬਾਕੀ ਸਕੂਲਾਂ ਦਾ ਵੀ ਜਾ ਕੇ ਹਾਲ ਵੇਖੋ।
ਸਾਡੇ ਨਾਲ ਮੌਜੂਦ ਨੇ ਪਿੰਡ ਧਾਰੋਵਾਲੀ ਚ ਗੁਰਦੀਪ ਸਿੰਘ ਰੰਧਾਵਾ ਦੇ ਬੇਟੇ ਮਨਰੋਜ ਸਿੰਘ ਜੀ, ਗੱਲਬਾਤ ਕਰਦੇ ਆ। ਮਨਰੋਜ ਸਿੰਘ ਜੀ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ। ਪੂਰੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਬੜੇ ਸੂਝਵਾਨ ਵੋਟਰ ਜਿਹੜੇ ਵੋਟ ਪਾ ਰਹੇ ਨੇ ਤੇ ਬੜੇ ਸ਼ਾਂਤਮਈ ਤਰੀਕੇ ਨਾਲ ਜੋ ਪੂਰੇ ਹਲਕੇ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ ਤੇ ਵੋਟਾਂ ਚੱਲ ਰਹੀਆਂ।
ਅੱਜ ਤੜਕਸਾਰ ਹੀ ਵੋਟਾਂ ਜਦੋਂ ਸ਼ੁਰੂ ਹੋਈਆਂ ਉਦੋਂ ਹੀ ਜੀ ਡੇਰਾ ਪਠਾਣਾ 'ਚ ਆਮੋ ਸਾਹਮਣੇ ਤਕਰਾਰ ਹੋਇਆ, ਕੀ ਸੀ ਮਾਮਲਾ?
ਨਹੀਂ, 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 ਉਹ ਕੋਈ ਗੱਲ ਨਹੀਂ, ਉਹ ਇੰਨਾ ਕਿਤੇ ਚੀਜ਼ ਚੱਲ ਆਉਂਦੇ ਹੁੰਦੇ ਨੇ। ਇਹ ਹਾਰ ਦਾ ਜਿਹੜੀ ਬੁਖਲਾਹਟ ਆ ਉਹ ਚੱਲ ਰਹੀ ਹੈ ਇਹਨਾਂ ਦੀ। ਜਦੋਂ ਬੰਦਾ ਹਾਰਦਾ ਹੁੰਦਾ ਹੈ ਫਿਰ ਇਦਾਂ ਦੇ ਕੋਈ ਜਿਹੜੇ ਹੁੰਦੇ ਨੇ ਉਹ ਚੀਜ਼ਾਂ ਚਲਾਉਂਦੇ ਹੁੰਦੇ ਨੇ, ਹੋਰ ਕੋਈ ਗੱਲ ਨਹੀਂ।
ਉਹਨਾਂ ਵੱਲੋਂ ਦੋਸ਼ ਹੈ ਕਿ ਉਹ ਆਮ ਆਦਮੀ ਪਾਰਟੀ ਜਿਹੜੀ ਸੀ ਉਹ ਧੱਕਾ ਕਰ ਰਹੀ ਸੀ।
ਨਹੀਂ, ਧੱਕਾ ਕਾਹਦਾ ਕਰਨਾ ਜੀ, ਉੱਥੇ ਧੱਕਾ ਤਾਂ ਕੋਈ ਵੀ ਨਹੀਂ ਚੱਲ ਰਿਹਾ, ਪੂਰੇ ਆਰਾਮ ਨਾਲ ਤਰੀਕੇ ਨਾਲ ਵੋਟਾਂ ਪੈ ਰਹੀਆਂ।